भारत माता की जय! भारत माता की जय! भारत माता की।
ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ!
ਅੱਜ ਅਸੀਂ ਪਹਿਲਗਾਮ ਤੇ ਜਿਹੜਾ ਕਾਇਰਾਨਾ ਕੱਲ ਹਮਲਾ ਹੋਇਆ ਸਾਡੇ ਦੇਸ਼ ਵਾਸੀਆਂ ਨਾਲ, ਸਾਡੇ ਭਰਾਵਾਂ ਨਾਲ, ਉਹਦੇ ਅਗੇਂਸਟ ਅਸੀਂ ਇੱਥੇ ਰੋਸ ਪ੍ਰਕਟ ਅ, ਪ੍ਰਗਟ ਕਰਨ ਆਏ ਹਾਂ, ਕੈਂਡਲ ਮਾਰਚ ਕੱਢ ਰਹੇ ਹਾਂ ਅਸੀਂ। ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਸ 'ਚ ਸਾਡੇ ਹਿੰਦੁਸਤਾਨੀ ਤਕਰੀਬਨ ਅਠਾਈ ਦੇ ਕਰੀਬ ਸ਼ਹੀਦ ਹੋ ਚੁੱਕੇ ਨੇ। ਇਹ ਸਮਾਂ ਆ ਚੁੱਕਿਆ ਕਿ ਪਾਕਿਸਤਾਨ ਨੂੰ ਹੁਣ ਇੱਕ ਮੂੰਹ ਤੋੜ ਜਵਾਬ ਦਿੱਤਾ ਜਾਏ। ਸਿਰਫ ਬਿਆਨਾਂ ਨਾਲ ਜਾਂ ਕੈਂਡਲ ਮਾਰਚ, ਸਿਰਫ ਕ- ਕੈਂਡਲ ਮਾਰਚ ਕੱਢਣ ਦਾ ਕੰਮ ਨਹੀਂ ਚੱਲੇਗਾ। ਹੁਣ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦੇਣ ਦਾ ਇੱਕ ਸਹੀ ਟਾਈਮ ਆ ਚੁੱਕਿਆ। ਅਸੀਂ ਸਿਰਫ ਸਾਨੂੰ ਸਾਰਿਆਂ ਨੂੰ ਬਹੁਤ ਦੁੱਖ ਹੋਇਆ ਤੇ ਲਫ਼ਜ਼ ਬਿਆਨ ਨਹੀਂ ਕਰ ਸਕਦੇ ਜਿੰਨੇ ਅਸੀਂ ਇਸ ਵੇਲੇ ਦੁਖੀ ਹਾਂ ਕਿ ਸਾਡੇ ਭਰਾਵਾਂ ਨੂੰ ਉੱਥੇ ਸ਼ਹਾਦਤ ਮਿਲੀ। ਤੇ ਆਉਣ ਵਾਲੇ ਕੁਝ ਸਮੇਂ 'ਚ ਮੈਨੂੰ ਉਮੀਦ ਹੈ ਕਿ ਸਰਕਾਰ ਕੁਝ ਨਾ ਕੁਝ ਇੱਕ ਕੰਕਰੀਟ ਸਟੈਪ ਲਏਗੀ। ਤੇ ਬਸ ਇਹੀ ਤੁਹਾਡੇ ਰਾਹੀਂ ਕਿ ਸਾਰੇ ਸੇਫ ਰਹਿਣ। ਸਾਨੂੰ ਬੋਇਕਾਟ ਕਰਨਾ ਚਾਹੀਦਾ ਥੋੜੀ ਦੇਰ ਵਾਸਤੇ ਕਸ਼ਮੀਰ 'ਚ, ਤਾਂ ਕਿ ਉੱਥੇ ਵੀ ਸਬਕ ਸਿਖਾਇਆ ਜਾਏ, ਲੋਕਲਸ ਨੂੰ ਪਤਾ ਚੱਲੇ।
ਹੀ ਨਿੰਦਨਯੋਗ ਘਟਨਾ ਹੈ। ਇੱਕ ਨਿਹੱਤਿਆਂ ਤੇ, ਇੱਕ ਆਪਣੇ ਪਰਿਵਾਰਾਂ ਦੇ ਨਾਲ ਜਿਹੜੇ ਖੁਸ਼ੀਆਂ ਮਨਾਉਣਗੇ, ਜਿਨ੍ਹਾਂ ਦੇ ਅਹ, ਮੈਂ ਕਹਿ ਸਕਦਾ ਵੀ ਕਈਆਂ ਦਾ ਨਵਾਂ ਨਵਾਂ ਮੈਰਿਜ ਹੋਈ, ਲਾਈਫ ਪਾਰਟਨਰ ਨਾਲ ਸੀ, ਕੋਈ ਆਪਣੇ ਬਜ਼ੁਰਗਾਂ ਨੂੰ ਘੁਮਾਉਣ ਗਿਆ ਸੀ। ਪਰ ਜੋ ਹੈਰਾਨੀ ਦੀ ਗੱਲ ਹੈ, ਜੋ ਉੱਥੇ ਵਾਕਿਆ ਹੋਇਆ ਬਤੌਰ ਤੁਹਾਡੇ ਸਾਹਮਣੇ ਹੈ। ਇਹਦੇ ਵਿੱਚ ਕਈ ਸਵਾਲੀਆ ਨਿਸ਼ਾਨ ਵੀ ਨੇ ਕਿ ਇੰਨੀ ਹਜ਼ਾਰਾਂ ਦੀ ਗਿਣਤੀ ਉੱਥੇ, ਕਿ ਉੱਥੇ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ, ਕਿ ਉੱਥੇ ਅਹ, ਮੈਂ ਕਹਿ ਸਕਦਾ ਵੀ ਇੱਕ ਲੱਖ ਅਹ, ਸੱਠ ਹਜ਼ਾਰ ਦੇ ਕਰੀਬ ਜਿਹੜੀ ਫੌਜ ਦੀ ਭਰਤੀ ਦੀ ਪੈਂਡਿੰਗ ਆ ਹਾਲੇ ਕਰੀਬ, ਕਿ ਉਹ ਭਰਤੀ ਦੀ ਕੋਈ ਜ਼ਰੂਰਤ ਨਹੀਂ ਸਾਨੂੰ। ਔਰ ਲੈਫਟੀਨੈਂਟ ਜਿਹੜੇ ਨੇ, ਉਹਨਾਂ ਦੀ ਸਿਸਟਰ ਦੱਸ ਰਹੀ ਸੀ ਵੀ ਉਹ ਡੇਢ ਘੰਟਾ ਉੱਥੇ ਜਿਹੜੇ ਤੜਫਦੇ ਰਹੇ, ਕੋਈ ਵੀ ਉਹਨਾਂ ਵਾਸਤੇ ਕੋਈ ਵੀ ਸੁਵਿਧਾ, ਕੋਈ ਵੀ ਆਫੀਸਰ ਜਿਹੜਾ ਕੋਈ ਵੀ ਉੱਥੇ ਨਹੀਂ ਮਿਲਿਆ, ਨਹੀਂ ਤੇ ਹੋ ਸਕਦਾ ਸੀ ਉਹ ਬਚ ਸਕਦੇ ਸੀ। ਸੋ ਬੜਾ ਦੁੱਖ ਲੱਗਾ ਜੀ, ਔਰ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੀ ਸਾਡੀ ਆਮ ਆਦਮੀ ਪਾਰਟੀ ਮੰਦਰ ਵਿਖੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸ ਬੇਨਤੀ ਕਰਾ ਰਹੀ ਹੈ। ਔਰ ਇਸ ਹੈਵਾਨੀਅਤ ਲਈ ਅਸੀਂ ਕਹਿ ਸਕਦੇ ਹਾਂ ਵੀ ਅਹ, ਹਿੰਦੁਸਤਾਨ ਸਾਰਾ ਦੇਖੇਗਾ।
ਵੀ ਇਹੋ ਜਿਹੇ ਦਰਿੰਦਿਆਂ ਨੂੰ ਕੈਸੀ ਸਜ਼ਾ ਮਿਲਦੀ ਹੈ। ਇਸ ਸਜ਼ਾ ਦੇ ਵਿੱਚ ਹਿੰਦੁਸਤਾਨ ਸਾਰੇ ਅਸੀਂ ਇੱਕ ਇਕਜੁੱਟਤਾ ਵਾਂ ਔਰ ਆਉਣ ਵਾਲਾ ਜਿਹੜਾ ਮੈਂ ਕਹਿ ਸਕਦਾ ਵੀ ਐਸੀ ਘਟਨਾਕ੍ਰਮ ਨਾ ਹੋਵੇ, ਕਿਉਂਕਿ ਆਪਾਂ ਤੇ ਅੱਗੇ ਵੀ ਚਾਹੁੰਦੇ ਸਾਂ ਵੀ ਕਿਉਂਕਿ ਸਾਡਾ ਇੱਧਰਲਾ ਏਰੀਆ ਬਾਰਡਰ ਬੈਲਟ ਹੈ। ਤੁਸੀਂ ਅਕਸਰ ਦੇਖਿਆ ਹੋਊਗਾ ਅਹ ਕਈ ਵਾਰੀ ਆ ਪਠਾਨਕੋਟ ਦੇ ਵਿੱਚ ਵੀ ਇਹੋ ਜਿਹੀਆਂ ਵਾਰਦਾਤਾਂ ਹੋਈਆਂ, ਅਹ ਜਾਂ ਇੱਧਰਲੇ ਪਾਸੇ ਸਾਡੇ ਅਹ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਔਰ ਇਹਦੇ ਨਾਲ ਨਾਲ ਜਿਹੜੀ ਇਹ ਵਾਰਦਾਤ ਹੋਈ ਆ, ਆਪਾਂ ਤੇ ਪਹਿਲਾਂ ਵੀ ਇਹੋ ਬੇਨਤੀ ਕਰਦੇ ਰਹੇ ਆ ਵੀ ਬਾਰਡਰਾਂ ਦੀ ਸੁਰੱਖਿਆ ਹੋਣੀ ਚਾਹੀਦੀ ਹੈ। ਜਿਹੜੇ ਵੀ ਅਹ, ਐਸੇ ਅਹ, ਜਿਹੜੇ ਮੈਂ ਕਹਿ ਸਕਦਾ ਅੱਤਵਾਦੀ ਜਿਹੜੇ ਆਉਂਦੇ ਨੇ, ਇਹਨਾਂ ਤੇ ਸਖਤ ਤੋਂ ਸਖਤ ਨਿਗਰਾਨੀ ਬਾਰਡਰਾਂ ਤੇ ਰੱਖੀ ਜਾਵੇ ਤੇ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਜਿਹੜੀ ਕੀਤੀ ਜਾਵੇ। ਜਿਹੜਾ ਤੇ ਹੁਣ ਫੈਸਲਾ ਲਿਆ, ਹੁਣ ਤੇ ਫੈਸਲੇ ਹੀ ਆ ਸਾਡੇ, ਠੀਕ ਹੈ। ਅਸੀਂ ਇਹਦੇ ਵਿੱਚ ਕੋਈ ਸਿਆਸੀ ਤੰਜ ਨਾ ਤੇ ਕੋਈ ਰੱਖਣਾ ਚਾਹੁੰਦੇ। ਸਾਡੀ ਤੇ ਕੋਸ਼ਿਸ਼ ਇਹ ਆ ਵੀ ਜਿਹੜੇ ਵੀ ਇਹੋ ਜਿਹੇ ਦਰਿੰਦੇ ਨੇ, ਇਹਨਾਂ ਨੂੰ ਬਣਦੀ ਜਿਹੜੀ ਆ ਸਜ਼ਾ ਜਿਹੜੀ ਆ, ਤਾਂ ਜੋ ਕਿ ਸਾਰਾ ਹਿੰਦੁਸਤਾਨ ਅਟਾਰੀ ਬਾਰਡਰ ਬੰਦ ਕਰਨ ਨਾਲ ਅਹ, ਜੇ ਕਹੀਏ ਵੀ ਕੋਈ ਸੁਧਾਰ ਹੋ ਜਾਏ, ਹੱਲ ਹੋ ਜਾਵੇ, ਉਹ ਵਾਲਾ ਨਹੀਂ ਕਹਿ ਸਕਦੇ ਆਪਾਂ। ਸਾਨੂੰ ਬਾਰਡਰਾਂ ਦੀ ਨਿਗਰਾਨੀ ਰੱਖਣੀ, ਇਹੋ ਆਪਾਂ ਸ਼ੁਰੂ ਤੋਂ ਲੈ ਕੇ ਹੁਣ ਤੱਕ।
ਫੌਜ ਲੱਗੀ ਕੀ ਕਰਦੀ ਰਹੀ?
ਬਿਲਕੁਲ ਜੀ, ਦੇਖੋ ਅਸੀਂ ਮੈਂ ਕਹਿ ਸਕਦਾ ਵਾਂ ਵੀ ਸੁਰੱਖਿਆ ਦੀ ਗੱਲ ਜੇ ਆਉਂਦੀ, ਕਿਤੇ ਨਾ ਕਿਤੇ ਸੁਰੱਖਿਆ ਦਾ ਸਵਾਲੀਆ ਨਿਸ਼ਾਨ ਤੇ ਹੈ ਹੀ ਆ। ਕਿਸੇ ਨਾ ਕਿਸੇ ਇੱਕ ਬੰਦਾ ਤੇ ਜ਼ਿੰਮੇਵਾਰ ਹੈ ਹੀ ਆ ਵੀ ਇੰਨੀ ਜਿਹੜੀ ਦਰਿੰਦਿਆਂ ਵਾਂਗੂ ਜਿਹੜਾ ਇਹ ਇਹ ਇਹਨਾਂ ਨੇ ਘਟਨਾਕ੍ਰਮ ਕੀਤੀ ਆ, ਕਿਤੇ ਨਾ ਕਿ- ਕਿਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤੋਂ ਤਾਂ ਚੁੱਪ ਹੋਈ ਆ ਨਾ। ਸੋ ਦੁੱਖ ਦੀ ਗੱਲ ਇਹ ਆ ਔਰ ਸਾਰਾ ਦੇਸ਼ ਜਿਹੜਾ ਵਾ ਇਸ ਅ, ਸਦਮੇ ਦੇ ਵਿੱਚ ਆ ਔਰ ਅ, ਸਾਰਿਆਂ ਨੂੰ ਇਹੋ ਹੀ ਵੀ ਮੈਂ ਕਹਿ ਸਕਦਾ ਵੀ ਮਨ ਨੂੰ ਵੀ ਸਾਰਿਆਂ ਦੇ ਰੋਸ ਹੈ ਵੀ ਐਸੀ ਘਟਨਾ ਜਿਹੜੀ ਨਹੀਂ ਸੀ।
ਉਹ ਪਹਿਲਗਾਮ 'ਚ ਕੱਲ ਘਟਨਾ ਵਾਪਰੀ ਹੈ, ਬੜੀ ਸ਼ਰਮਸ਼ਾਰ ਤੇ ਨਿੰਦਣਯੋਗ ਘਟਨਾ ਹੈ। ਉਹਨਾਂ ਪਰਿਵਾਰਾਂ ਨੇ ਜਿਨ੍ਹਾਂ ਨੇ ਆਪਣੀਆਂ ਖੁਸ਼ੀਆਂ ਲੈਣ ਵਾਸਤੇ ਆਪਣੇ ਪਰਿਵਾਰਾਂ 'ਚ ਬਜ਼ੁਰਗਾਂ ਨਾਲ, ਬੱਚਿਆਂ ਨਾਲ ਜਾਂ ਜ਼ਿੰਦਗੀ ਦੀ ਵਿਆਹ ਦੀ ਸ਼ੁਰੂਆਤ ਕਰਨ ਵਾਸਤੇ ਉੱਥੇ ਜਗ੍ਹਾ ਤੇ ਜਾ ਕੇ, ਤਾਂ ਜੋ ਪਾਕਿਸਤਾਨ ਤੋਂ ਸਿਖਲਾਈ ਅੱਤਵਾਦੀਆਂ ਨੇ ਆਣ ਕੇ ਜਿਸ ਤਰ੍ਹਾਂ ਨਾਲ ਕੋਹ ਕੋਹ ਕੇ ਉਹਨਾਂ ਨੂੰ ਮਾਰਿਆ ਹੈ, ਤਾਂ ਮੈਂ ਸੋਚਦਾ ਕਿ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਆ ਜਾਂ ਡਿਫੈਂਸ ਹੈ, ਉਹ ਕਿੱਥੇ ਖੜੀ, ਜਿੱਥੇ ਡੇਢ ਡੇਢ ਘੰਟਾ ਬੰਦਾ ਗੋਲੀ ਮਾਰ ਕੇ ਤੜਫਦਾ ਰਿਹਾ ਤਾਂ ਕੋਈ ਉਹਨਾਂ ਨੂੰ ਪੁੱਛਣ ਵਾਲਾ ਨਹੀਂ ਵਿਚਾਰਿਆਂ ਨੂੰ। ਕਿੱਥੇ ਆ ਪ੍ਰਸ਼ਾਸਨ ਜਿਹੜੇ ਕਹਿੰਦੇ ਤਿੰਨ ਸੌ ਸੱਤਰ ਧਾਰਾ ਤੋੜ ਕੇ ਉੱਥੇ ਬੜੀ ਅਮਨ ਸ਼ਾਂਤੀ ਹੈ? ਸਾਰੇ ਸਾਰੇ ਜਿਹੜੇ ਹਿੰਦੂ ਉੱਥੋਂ ਹਿਜਰਤ ਕਰਕੇ ਗਏ, ਵਾਪਸ ਚਲੇ ਗਏ, ਕਿਹੜਾ ਵਾਪਸ ਚਲੇ ਗਿਆ ਜੀ? ਕਹਿਣ ਨਾਲ ਕੋਈ ਵਾਪਸ ਚਲੇ ਗਿਆ? ਇਸ ਕਰਕੇ ਜੋ ਉੱਥੇ ਘਟਨਾ ਵਾਪਰੀ ਆ, ਉਹਦੀ ਮੈਂ ਪੁਰਜੋਰ ਨਿੰਦਾ ਕਰਦਾ। ਆਪਾਂ ਉੱਥੋਂ ਰੋਡ ਮਾ ਆਪਣਾ ਆਪਣਾ ਕੱਢਿਆ ਉਹਨਾਂ ਨੂੰ, ਸ- ਆਪਣਾ ਉਹ ਸ਼ਾਂਤੀ ਮਾਰਚ ਜਿਹੜਾ ਆਪਾਂ ਕੱਢਿਆ, ਉਦੋਂ ਬਾਅਦ ਮੰਦਰ 'ਚ ਆਪਾਂ ਨਤਮਸਤਕ ਹੋਏ ਆ, ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਉਹ ਜਿਹੜੇ ਵਿਛੜੀਆਂ ਰੂਹਾਂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਤਾਂ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਪਰਮਾਤਮਾ ਹਿੰਮਤ ਦੇਵੇ, ਆਪਣੇ ਪੈਰਾਂ ਤੇ ਖੜੇ ਹੋ ਕੇ ਆਪਣੀ ਜ਼ਿੰਦਗੀ ਜਿਹੜੀ ਬਸਰ ਕਰ ਸਕਣ। ਇਹੀ ਸਾਡਾ ਅੱਜ ਦਾ ਮੋਟੋ। ਜਦੋਂ ਉੱਥੇ ਪਹਿਲਾਂ ਪੁਲਵਾਮਾ ਹੋਇਆ ਸੀਗਾ, ਉਦੋਂ ਵੀ ਕਿਹਾ ਸੀਗਾ, ਉਹਦਾ ਕੀ ਰਿਜ਼ਲਟ ਬਣਿਆ ਜੀ?
ਇਹ ਤਾਂ ਸੈਂਟਰ ਦੇ ਤਾਂ ਉਹਨਾਂ ਨੂੰ ਸਟੇਟਾਂ 'ਚ ਇਲੈਕਸ਼ਨ ਲੜਨ ਦਾ ਮਤਲਬ ਹੈ, ਉਹਨਾਂ ਨੂੰ ਇਹਦੇ ਨਾਲ ਕੋਈ ਨਹੀਂ। ਬਾਰਡਰਾਂ ਤੇ ਗਏ ਤਾਂ ਬਾਰਡਰ ਤੇ ਬੈਠਾ ਸਾਨੂੰ ਤਾਂ ਪਤਾ ਸੀ ਤਾਂ ਸੰਤਾਲੀ ਚ ਪੈਂਹਠ ਚ ਇਕਹੱਤਰ ਸਾਰੇ ਸੰਤਾਪ ਹੰਢਾਏ। ਸਾਨੂੰ ਤਾਂ ਪਤਾ ਕਿ ਬਾਰਡਰ ਦੀ ਸਿਕਿਉਰਿਟੀ ਜਿਹੜੀ ਟਾਈਟ ਕਰਨੀ ਚਾਹੀਦੀ ਆ। ਕਿਵੇਂ ਅੱਤਵਾਦੀ ਉੱਧਰੋਂ ਆ ਜਾਂਦੇ ਨੇ, ਉੱਧਰੋਂ ਅੱਤਵਾਦੀ ਆਣ ਕੇ ਇੱਧਰ ਕਤਲੇਗਾਰ ਕਰਕੇ ਫਿਰ ਵਾਪਸ ਚਲੇ ਜਾਂਦੇ ਨੇ। ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਡਿਫੈਂਸ ਤੇ ਜ਼ਰੂਰ ਲੱਗਦਾ ਹੈ। ਇਸ ਕਰਕੇ ਸਾਡੇ ਗ੍ਰਹਿ ਮੰਤਰੀ ਜਿਹੜੇ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇੱਧਰ ਧਿਆਨ ਦਿਓ ਬਾਰਡਰਾਂ ਤੇ, ਕਿ ਜਿਹੜੇ ਲੋਕ ਅੱਤਵਾਦੀ ਜਿਹੜੇ ਉਧਰੋਂ ਆਣ ਕੇ ਇੱਧਰ ਕਤਲੋਗਾਰਤ ਕਰਕੇ ਜਾਂਦੇ ਨੇ, ਉਹਨਾਂ ਨੂੰ ਇੰਨੀ ਹਿੰਮਤ ਨਾ ਪਏ। ਉਹ ਐਸੇ ਕਾਨੂੰਨ ਬਣਾ ਦਿਓ ਕਿ ਜਿਹੜਾ ਉਹ ਉਹ ਬੰਦੇ ਕਰਕੇ ਗਏ, ਉਹਨਾਂ ਨੂੰ ਫੜ ਕੇ ਤਾਂ ਜਿਵੇਂ ਅਰਬ ਕੰਟਰੀ ਦੇ ਵਿੱਚ ਕਟਹਿਰਿਆਂ 'ਚ ਖਿਲਾਰ ਕੇ ਫਾਂਸੀ ਦਿੱਤੀ ਜਾਂਦੀ ਆ, ਐਸੇ ਬੰਦਿਆਂ ਨੂੰ ਕਟਹਿਰੇ 'ਚ ਖਿਲਾਰ ਕੇ ਫਾਂਸੀ ਦਿਓ। ਲੋਕਾਂ ਨੂੰ ਪਤਾ ਲੱਗੇ ਕਿ ਕਿਸੇ ਨੇ ਆਹ ਵਾਰਦਾਤ ਕਰਕੇ ਗਏ ਤਾਂ ਉਹਨੂੰ ਆਹ ਆਹ ਉਹਨੂੰ ਉਹਦੇ ਬਲੇ ਸਜ਼ਾ ਸਜ਼ਾ ਮਿਲੀ ਹੈ।